ਹੁਣ ਰੋਟੀ ਵੀ ਨਾਲ ਹੀ ਬਣਾ ਲੈਣੀ ਆ। ਜੀ ਮੈਂ ਕਿਹਾ ਰੋਟੀ ਲੱਗ ਰਹੀ ਆ, ਦੱਸਿਓ ਜਰਾ ਮੈਨੂੰ ਕਿੰਨੀਆਂ ਕੁ ਰੋਟੀਆਂ ਖਾਓਗੇ?
ਯਾਰ ਭੁੱਖ ਤਾਂ ਬਹੁਤ ਲੱਗੀ, ਐਂ ਕਰ ਪੰਜ ਰੋਟੀਆਂ ਬਣਾ ਦੀ।
ਕੀ ਕਿਹਾ, ਪੰਜ?
ਹਾਂ ਪੰਜ।
ਕੀ ਕਿਹਾ, ਪੰਜ ਰੋਟੀਆਂ ਖਾ ਲਓਗੇ?
ਓਏ ਹਾਂ ਖਾ ਲੂੰਗਾ।
ਮੈਂ ਕਿਹਾ ਸੋਚ ਲਓ ਇੱਕ ਵਾਰ, ਮੈਂ ਤਾਂ ਪੰਜ ਰੋਟੀਆਂ ਬਣਾ ਦੂੰ ਪਰ ਤੁਹਾਡੇ ਤੋਂ ਹੀ ਨਹੀਂ ਖਾਧੀਆਂ ਜਾਣੀਆਂ।
ਹਾਂ ਕਹਿੰਦੀ ਤਾਂ ਤੂੰ ਸਹੀ ਐ, ਖਾਂਦੇ ਖਾਂਦੇ ਮੈਨੂੰ ਪਤਾ ਨਹੀਂ ਕੀ ਹੋ ਜਾਂਦਾ। ਚੱਲ ਐਂ ਕਰ ਫਿਰ ਤਿੰਨ ਰੋਟੀਆਂ ਬਣਾ ਦੇ।
ਤਿੰਨ? ਇੱਕ ਵਾਰ ਫੇਰ ਸੋਚ ਲਓ, ਤੁਹਾਨੂੰ ਵੀ ਤਾਂ ਪਤਾ ਜਿਹੜੀ ਮੈਂ ਰੋਟੀ ਬਣਾਉਣੀ ਆ ਉਹਦਾ ਸਾਈਜ਼ ਵੀ ਵੱਡਾ ਹੁੰਦਾ ਤੇ ਹੁੰਦੀ ਵੀ ਮੋਟੀ ਆ। ਫਿਰ ਜੇ ਤੁਹਾਡੇ ਤੋਂ ਨਾ ਖਾਧੀ ਗਈ ਤੇ ਆਟਾ ਮੈਂ ਵੱਧ ਗੁੰਨ ਲਿਆ, ਮੇਰੀਆਂ ਬਣਾਈਆਂ ਰੋਟੀਆਂ ਤਾਂ ਖਰਾਬ ਜਾਣਗੀਆਂ ਨਾ।
ਉਹ ਚੱਲ ਫਿਰ ਐਂ ਕਰੀ ਦੋ ਕੁ ਰੋਟੀਆਂ ਬਣਾ ਦੀ।
ਦੋ? ਮੈਂ ਕਿਹਾ ਜੀ ਸਵੇਰੇ ਤਾਂ ਮੈਂ ਤੁਹਾਨੂੰ ਆਲੂ ਵਾਲੇ ਪਰੌਂਠੇ ਖਵਾਏ ਨੇ ਤੇ ਹਜੇ ਵੀ ਦੋ ਰੋਟੀਆਂ ਖਾਣ ਨੂੰ ਫਿਰਦੇ ਹੋ। ਮੈਨੂੰ ਪਤਾ ਤੁਹਾਡੇ ਤੋਂ ਨਹੀਂ ਖਾਧੀਆਂ ਜਾਣੀਆਂ।
ਉਹ ਯਾਰ ਫਿਰ ਇੱਕੋ ਹੀ ਬਣਾ ਦੇ, ਉਹਦੇ ਨਾਲ ਹੀ ਸਾਰ ਲੂੰ।
ਕੀ ਕਿਹਾ, ਇੱਕ ਰੋਟੀ ਬਣਾਵਾਂ? ਉਹ ਤੁਹਾਡਾ ਦਿਮਾਗ ਤਾਂ ਸੈੱਟ ਆ। ਪਹਿਲਾਂ ਇੱਕ ਰੋਟੀ ਬਣਾਉਣ ਲਈ ਮੈਂ ਆਟਾ ਗੁੰਨਾ, ਫਿਰ ਜਿਹੜੇ ਭਾਂਡੇ ਲਿਬੜਨਗੇ ਉਹ ਅਲੱਗਾ, ਉੱਤੇ ਦੀ ਗਰਮੀ ਦੇਖੀ ਆ ਕਿੰਨੀ ਆ। ਐ ਕਹੋ ਤੁਹਾਡੀ ਇੱਕ ਰੋਟੀ ਨੇ ਮੇਰੀ ਸਾਰੀ ਰਸੋਈ 'ਚ ਖਲਾਰਾ ਪਵਾ ਦੇਣਾ। ਰਹਿਣ ਦੋ, ਮੈਂ ਨਹੀਂ ਬਣਾਉਂਦੀ ਰੋਟੀ ਰੋਟੀ। ਜੇ ਕੁਝ ਖਾਣਾ ਨਾ ਤਾਂ ਬਾਹਰੋਂ ਮੰਗਾ ਲਓ, ਜੇ ਬਾਹਰੋਂ ਨਹੀਂ ਮੰਗਾਉਣਾ ਤਾਂ ਫ੍ਰਿਜ 'ਚ ਨਾ ਬ੍ਰੈਡ ਪਏ ਨੇ, ਉਹਨਾਂ ਤੇ ਜੈਮ ਲਾ ਕੇ ਖਾ ਲਿਓ। ਵੱਡੇ ਆਏ ਇੱਕ ਰੋਟੀ ਬਣਾ ਦੇ, ਮੈਂ ਨਹੀਂ ਬਣਾਉਂਦੀ।
ਲੈ ਵੀ ਰਾਜ, ਅੱਜ ਨਹੀਂ ਤੈਨੂੰ ਬਣਾ ਕੇ ਦਿੰਦੀ ਰੋਟੀ ਇਹ, ਅੱਜ ਤਾਂ ਢਿੱਡ ਤੋਂ ਭੁੱਖੇ ਹੀ ਰਹਿਣਾ ਪਊਗਾ।
ਹੈਲੋ ਗਾਇਸ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ?
ਸ਼ੈਲੀ ਵੀਡੀਓ ਬਣਾ ਰਹੀ ਹੈ?
ਹਾਂਜੀ।
ਮੈਂ ਨਾ ਤੇਰੇ ਬਾਰੇ ਕੁਝ ਕਹਿਣਾ ਚਾਹਣਾ।
ਹਾਂਜੀ ਹਾਂਜੀ ਕਹੋ।
ਹਾਂਜੀ, ਸ਼ੈਲੀ ਨਾ ਸਾਰਿਆਂ ਤੋਂ ਅਲੱਗ ਹੈ ਤੇ ਮੇਰਾ ਬਹੁਤ ਧਿਆਨ ਰੱਖਦੀ ਹੈ ਜੀ।
ਤੁਸੀਂ ਵੀ ਨਾ, ਤੁਹਾਡਾ ਧਿਆਨ ਮੈਂ ਨਹੀਂ ਰੱਖੂ ਤਾਂ ਕੌਣ ਰੱਖੂ?
ਜੇ ਮੈਂ ਦਿਨ ਨੂੰ ਰਾਤ ਕਹਾਂ ਤਾਂ ਇਹ ਰਾਤ ਕਹਿੰਦੀ ਹੈ। ਮੈਂ ਤਾਂ ਜੀ ਮੂੰਹੋਂ ਕੁਛ ਜੇ ਕੱਢਦਾ ਵੀ ਨਹੀਂ ਵੀ ਮੈਨੂੰ ਚਾਹ ਚਾਹੀਦੀ ਹੈ, ਚੁਟਕੀਆਂ 'ਚ ਮੇਰੇ ਮੂੰਹੋਂ ਕੱਢਣ ਤੋਂ ਪਹਿਲਾਂ ਹੀ ਚਾਹ ਹਾਜ਼ਰ ਹੋ ਜਾਂਦੀ ਹੈ। ਤੇ ਪੈਸਾ ਪੈਸਾ ਤਾਂ ਜੀ ਇਹ ਵਾਧੂ ਖਰਚਦੀ ਹੀ ਨਹੀਂ, ਜਿੱਥੋਂ ਬਚੇ ਉੱਥੋਂ ਦੋ ਪੈਸੇ ਬਚਾਉਂਦੀ ਹੈ। ਤੇ ਸ਼ੋਪਿੰਗ ਨਾ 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 ਨਾ, ਸ਼ੋਪਿੰਗ ਤਾਂ ਇਹ ਕਰਦੀ ਹੀ ਨਹੀਂ। ਕੀ ਕਹਾਂ ਜੀ, ਇਹਦੀਆਂ ਤਾਂ ਜਿੰਨੀਆਂ ਸਿਫਤਾਂ ਕਰ ਲਓ ਨਾ ਬਸ ਓਨੀਆਂ ਹੀ ਥੋੜੀਆਂ ਨੇ ਜੀ।
ਹੋਰ?
ਹੋਰ।
ਸ਼ੈਲੀ, ਗੱਲ ਕਰ ਲੈ ਯਾਰ।
ਨਾ ਕੀ ਗੱਲ? ਮੈਂ ਤੁਹਾਨੂੰ ਸਾਰੀਆਂ ਗੱਲਾਂ ਯਾਦ ਕਰਨ ਨੂੰ ਕਹੀਆਂ ਸੀ ਨਾ, ਫਿਰ ਕਿਉਂ ਨਹੀਂ ਕੀਤੀਆਂ ਯਾਦ? ਕਰਵਾਤੀ ਨਾ ਮੇਰੀ ਸਾਰਿਆਂ 'ਚ ਬੇਇੱਜ਼ਤੀ।
ਸੌਰੀ ਯਾਰ, ਭੁੱਲ ਗਿਆ।
ਭੁੱਲ ਗਏ ਦਾ ਕੀ ਮਤਲਬ? ਦਸ ਚਾਰ ਤਾਂ ਲਾਈਨਾਂ ਸੀ, ਉਹ ਨਹੀਂ ਤੁਹਾਡੇ ਤੋਂ ਯਾਦ ਰੱਖ ਹੋਈਆਂ। ਹੁਣ ਸਾਰੇ ਮੇਰੇ ਬਾਰੇ ਕੀ ਸੋਚਣਗੇ ਵੀ ਮੈਂ ਤੁਹਾਡੇ ਤੋਂ ਜ਼ਬਰਦਸਤੀ ਬੁਲਵਾਇਆ। ਮੈਂ ਤੁਹਾਨੂੰ ਯਾਦ ਕਰਵਾਈਆਂ ਸੀ ਨਾ ਗੱਲਾਂ। ਦੱਸੋ ਕੀ ਕਹਿਣਾ ਸੀ ਅੱਗੇ?
ਵੀ ਤੂੰ ਜਮੀ ਗੁੱਸੇ ਨਹੀਂ ਹੁੰਦੀ।
ਹੋਰ?
ਵੀ ਤੂੰ ਨਾਰਾਜ਼ ਤਾਂ ਹੁੰਦੀ ਵੀ ਨਹੀਂ।
ਦੱਸ ਫਿਰ, ਆਹੀ ਤਾਂ ਦੋ ਲਾਈਨਾਂ ਸੀ ਜਿਹੜੀਆਂ ਤੁਹਾਡੇ ਤੋਂ ਬੋਲਣੇ ਹੋਈਆਂ। ਕਰਵਾ ਕੇ ਰੱਖਤੀ ਮੇਰੀ ਸਾਰਿਆਂ 'ਚ ਬੇਇੱਜ਼ਤੀ।
ਤੂੰ ਦੁਬਾਰਾ ਕੈਮਰਾ ਔਨ ਕਰ ਲਾ, ਮੈਂ ਦੁਬਾਰੇ ਬੋਲ ਦਿੰਦਾ ਸਾਰੀਆਂ ਲਾਈਨਾਂ।
ਹੁਣ ਕੀ ਫਾਇਦਾ? ਹੁਣ ਚੁੱਪ ਕਰਕੇ ਬੈਠੇ ਰਹੋ। ਮੈਂ ਵੀ ਅੱਜ ਰੋਟੀ ਨਹੀਂ ਬਣਾ ਕੇ ਦਿੰਦੀ।
ਤੁਸੀਂ ਦੱਸੋ, ਤੁਹਾਡੇ ਨਾਲ ਵੀ ਐਂ ਹੋਇਆ ਜੀ ਕਦੇ? ਨਹੀਂ ਹੋਇਆ? ਹੋਇਆ? ਨਹੀਂ ਹੋਇਆ? ਉਹ ਦੱਸ ਦੋ ਯਾਰ ਸਹੀ ਸਹੀ।
ਹਾਂਜੀ, ਕੀ ਖਾਓਗੇ?
ਕੁਛ
ਆ ਕੁਛ ਵੀ ਨਾ ਕਹੋ ਮੈਨੂੰ। ਇਹ ਤੁਹਾਡੇ ਕੁਛ ਵੀ ਨੇ ਨਾ ਮੇਰਾ ਦਿਮਾਗ ਖਰਾਬ ਕੀਤਾ ਪਿਆ ਵਾ। ਸਵੇਰੇ ਪੁੱਛ ਲਓ ਕੁਛ ਵੀ ਬਣਾ ਲਾ, ਦੁਪਹਿਰ ਨੂੰ ਪੁੱਛ ਲਓ ਕੁਛ ਵੀ ਬਣਾ ਲਾ, ਰਾਤ ਨੂੰ ਪੁੱਛ ਲਓ ਕੁਛ ਵੀ ਬਣਾ ਲਾ। ਇਹ ਕੁਛ ਵੀ ਮਿਲਦਾ ਕਿੱਥੋਂ ਆ? ਉਹ ਸਾਰੀ ਮਾਰਕੀਟ 'ਚ ਮੈਂ ਪਤਾ ਕਰ ਲਿਆ ਨਾ। ਸਬਜ਼ੀ ਵਾਲਾ ਕਹਿੰਦਾ ਕਹਿੰਦਾ ਮੇਰੇ ਕੋਲੇ ਨਹੀਂ ਕੁਛ ਵੀ ਹੈਗਾ। ਕਿਤੋਂ ਹੋਰ ਪਤਾ ਕੀਤਾ, ਉਹ ਕਹਿੰਦਾ ਸਾਡੇ ਕੋਲੇ ਕੁਛ ਵੀ ਹੁੰਦਾ ਹੀ ਨਹੀਂ। ਹੁੰਦਾ ਕੀ ਹੈ ਇਹ ਕੁਛ ਵੀ? ਜੇ ਮੈਂ ਬਣਾਦਾ ਟਿੰਡੇ, ਮੈਂ ਨਹੀਂ ਖਾਣੇ। ਜੇ ਮੈਂ ਬਣਾਦਾ ਤੋਰੀਆਂ, ਉਹ ਤੇਰੇ ਜਵਾਕਾਂ ਨੇ ਨਹੀਂ ਖਾਣੀਆਂ। ਜੇ ਬਣਾਦਾ ਮੈਂ ਕੱਦੂ, ਉਹ ਤੁਹਾਡੀ ਮਾਤਾ ਜੀ ਨੇ ਨਹੀਂ ਖਾਣੇ। ਉਹ ਬਣਾਵਾਂ ਤਾਂ ਬਣਾਵਾਂ ਕੀ? ਫੇਰ ਆ ਜਾਂਦੀ ਹੈ ਗੱਲ ਕੁਛ ਵੀ। ਮੈਨੂੰ ਇਹ ਦੱਸੋ, ਇਹ ਕੁਛ ਵੀ ਹੁੰਦਾ ਕੀ ਆ? ਹੁਣ ਮੂੰਹੋਂ ਫੁੱਟੋਗੇ ਵੀ ਵੀ ਖਾਣਾ ਕੀ ਆ, ਪਰ ਇਹ ਕੁਛ ਵੀ ਨਾ ਕਹੋ, ਕਿਉਂਕਿ ਇਹ ਕੁਛ ਵੀ ਨੇ ਨਾ ਅੱਜ ਮੇਰੇ ਤੋਂ ਕੁਛ ਵੀ ਕਰਵਾ ਦੇਣਾ। ਹੁਣ ਨਾ ਡਿਸਾਈਡ ਕਰ ਲਓ ਛੇ ਛੇਤੀ ਛੇਤੀ ਛੇਤੀ, ਤਾਂ ਕਿ ਮੈਂ ਬਣਾਵਾਂ ਤੇ ਮੈਂ ਵੀ ਵਿਹਲੀ ਹੋਵਾਂ। ਪਰ ਆਹ ਕੁਛ ਵੀ ਨਾ ਹੋਵੇ, ਇਹ ਕੁਛ ਵੀ ਮੈਨੂੰ ਪਸੰਦ ਨਹੀਂ ਹੈਗਾ।
ਠੀਕ ਆ, ਕਰ ਲੈਣਾ ਡਿਸਾਈਡ।
ਮੈਂ ਕਿਹਾ ਸਰਦਾਰ ਜੀ, ਹੈਪੀ ਐਨੀਵਰਸਰੀ।
ਹੈਪੀ ਐਨੀਵਰਸਰੀ ਜੀ।
ਤੁਸੀਂ ਕਿਹੜੀ ਸੋਚਾਂ ਚ ਖੋ ਗਏ?
ਮੈਂ ਐਂ ਸੋਚਦਾ ਸੀ, ਵਿਆਹ ਵਾਲੇ ਦਿਨ ਜਿੱਦਣ ਤੇਰੀ ਡੋਲੀ ਸੀ, ਉਸ ਦਿਨ ਤੇਰੇ ਕੰਨ 'ਚ ਤੇਰੀ ਮਾਸੀ ਨੇ ਕੀ ਕਿਹਾ ਸੀ?
ਹੂੰ
ਤੂੰ ਰੋਂਦੀ ਰੋਂਦੀ ਚੁੱਪ ਹੀ ਕਰ ਗਈ।
ਹਾਂ, ਮੇਰੀ ਮਾਸੀ ਪਤਾ ਕੀ ਕਹਿੰਦੀ? ਉਹ ਕਹਿੰਦੀ, ਕੁੜੇ ਹੁਣ ਤੂੰ ਕਿਉਂ ਰੋਨੀ ਆ? ਹੁਣ ਤਾਂ ਰੋਊਗਾ ਸਾਰੀ ਉਮਰ ਇਹ, ਤੂੰ ਤਾਂ ਖੁਸ਼ ਹੋ ਕੇ ਘਰੋਂ ਤੁਰ।
ਮੇਰੀ ਗੱਲ ਸੁਣਿਓ, ਮੈਂ ਕਾਫੀ ਟਾਈਮ ਦੀ ਸੋਚ ਰਹੀ ਹਾਂ ਵੀ ਬੀਵੀ ਤੇ ਬੇਇੱਜ਼ਤੀ ਦੇ ਵਿੱਚ ਕੀ ਫਰਕ ਆ?
ਹਾਂ। ਕੀ? ਫਰਕ ਕੋਈ ਇਹਨਾਂ 'ਚ ਜ਼ਿਆਦਾ ਤਾਂ ਨਹੀਂ ਹੁੰਦਾ, ਪਰ ਇਹ ਦੂਜਿਆਂ ਦੀਆਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ। ਅੱਛਾ, ਅੱਜ ਭਿੰਡੀਆਂ ਬਣਾਈਆਂ ਜਾ ਰਹੀਆਂ ਨੇ।
ਹਾਂਜੀ, ਪਰ ਮੈਂ ਨਾ ਇੱਕ ਕਨਫਿਊਜ਼ਨ 'ਚ ਫਿਰਦੀ ਆ।
ਉਹ ਕੀ?
ਪਹਿਲਾਂ ਮੈਨੂੰ ਇਹ ਦੱਸੋ, ਹੁਣ ਤੁਹਾਨੂੰ ਮੇਰੇ ਹੱਥ ਦੀਆਂ ਸਾਰੀਆਂ ਸਬਜ਼ੀਆਂ ਬਣਾਈਆਂ ਪਸੰਦ ਆਉਂਦੀਆਂ ਨੇ ਨਾ?
ਹਾਂ ਹਾਂ, ਬਹੁਤ ਸਵਾਦ, ਜ਼ਾਇਕੇਦਾਰ।
ਹਾਂ, ਆਉਣਗੀਆਂ ਵੀ, ਤੁਸੀਂ ਜੋ ਮੈਨੂੰ ਬਣਾਉਣੀਆਂ ਸਿਖਾਈਆਂ ਨੇ।
ਹਾਂ ਹਾਂ, ਉਹ ਤਾਂ ਹੈ, ਪਰ ਤੂੰ ਇਹ ਤਾਂ ਦੱਸ ਵੀ ਤੈਨੂੰ ਕਨਫਿਊਜ਼ਨ ਕੀ ਆ?
ਮੈਂ ਨਾ ਇਹ ਕਨਫਿਊਜ਼ਨ ਚ ਆ ਵੀ ਆ ਇੰਨੀ ਕੁ ਭਿੰਡੀਆਂ ਬਣਾਉਣ ਚ ਪਾਣੀ ਕਿੰਨਾ ਕੁ ਪਊਗਾ?
ਉਹ ਮੋਟੇ ਦਿਮਾਗ ਦੀ ਏ, ਭਿੰਡੀਆਂ 'ਚ ਪਾਣੀ ਨਹੀਂ ਪੈਂਦਾ ਹੁੰਦਾ, ਹੋਰ ਕਿਤੇ ਤਰੀਆਂ ਵਾਲੀਆਂ ਬਣਾ ਕੇ ਧਰ ਦੇ।
ਮੇਰੀ ਗੱਲ ਸੁਣੋ, ਮੈਂ ਭੂਤ ਬੰਗਲਾ ਦੇਖਣਾ।
ਹਾਂ। ਕਿਹੜਾ ਭੂਤ ਬੰਗਲਾ?
ਉਹ ਤੁਸੀਂ ਤਾਂ ਮੈਨੂੰ ਕਹਿੰਦੇ ਸੀ ਵੀ ਮੈਂ ਤੈਨੂੰ ਦਿਖਾ ਕੇ ਲੈ ਕੇ ਆਉਂਗਾ, ਦਿਖਾ ਲਿਆਓ ਨਾ।
ਚੱਲ ਫਿਰ ਐਂ ਕਰੀਂ, ਕੱਲ੍ਹ ਨੂੰ ਤਿਆਰ ਰਹੀਂ, ਆਪਾਂ ਕੱਲ੍ਹ ਨੂੰ ਤੇਰੇ ਪੇਕੇ ਚੱਲਾਂਗੇ। ਯਾਰ, ਕਿੰਨੇ ਸਾਲ ਹੋ ਗਏ ਆਪਣੇ ਵਿਆਹ ਹੋਏ ਨੂੰ, ਟਾਈਮ ਦਾ ਪਤਾ ਹੀ ਨਹੀਂ ਲੱਗਿਆ ਕਿਵੇਂ ਨਿਕਲੀ ਜਾਂਦਾ।
ਹਾਂ ਹਾਂ, ਇਹ ਤਾਂ ਹੈ। ਅੱਛਾ, ਮੈਨੂੰ ਐਂ ਤਾਂ ਦੱਸਿਓ, ਤੁਹਾਨੂੰ ਖੂਬਸੂਰਤ ਲੋਕ ਪਸੰਦ ਨੇ ਜਾਂ ਸਮਝਦਾਰ?
ਓ ਯਾਰ, ਇਹ ਕੀ ਸਵਾਲ ਪੁੱਛਿਆ ਤੈਂ? ਮੈਨੂੰ ਨਾ ਖੂਬਸੂਰਤ ਲੋਕ ਪਸੰਦ ਨੇ ਨਾ ਸਮਝਦਾਰ, ਬਸ ਮੈਨੂੰ ਤਾਂ ਤੂੰ ਪਸੰਦ ਆ। ਸ਼ੈਲੀ, ਤੇਰੇ ਲਈ ਦੋ ਲਾਈਨਾਂ ਅਰਜ਼ ਨੇ।
ਹੂੰ। ਸੱਚੀ? ਛੇਤੀ ਬੋਲੋ।
ਠੰਡੇ ਪਕੌੜੇ ਤੇ ਮਾੜੇ ਸਹੁਰੇ ਰੱਬ ਕਿਸੇ ਨੂੰ ਨਾ ਦੇਵੇ।
ਹਾਂ। ਰੁਕੋ, ਦੋ ਲਾਈਨਾਂ ਹੁਣ ਤੁਸੀਂ ਵੀ ਸੁਣਦੇ ਜਾਓ। ਠੰਡੀ ਕੜਾਈ ਤੇ ਮਾੜਾ ਜਵਾਈ ਰੱਬ ਕਿਸੇ ਨੂੰ ਨਾ ਦੇਵੇ।
ਜੋੜੀਆਂ ਤਾਂ ਅਸਮਾਨ 'ਚ ਬਣਦੀਆਂ ਨੇ।
ਬਸ ਕਲੇਸ਼ ਪਾਉਣ ਹੀ ਥੱਲੇ ਆਉਂਦੀਆਂ ਨੇ। ਮੈਂ ਕਿਹਾ ਸਰਦਾਰ ਜੀ, ਮੈਨੂੰ ਦੋ ਕੁ ਹਜ਼ਾਰ ਰੁਪਇਆ ਉਧਾਰਾ ਦੇ ਦਿਓ।
ਮੈਂ ਕਿਹਾ ਜੀ ਜੀ ਦੇ ਦਿੰਨੇ ਆ ਉਧਾਰ, ਪਰ ਤੈਨੂੰ ਨਾ ਮੇਰੀ ਇੱਕ ਗੱਲ ਦਾ ਜਵਾਬ ਦੇਣਾ ਪਊਗਾ।
ਪੁੱਛੋ ਪੁੱਛੋ, ਕੀ ਸਵਾਲ ਆ, ਮੈਂ ਦਊਂਗੀ ਜਵਾਬ।
ਐਸ ਦੁਨੀਆ 'ਚ ਸਭ ਤੋਂ ਮਿੱਠੀ ਜ਼ੁਬਾਨ ਕਿਹਦੀ ਹੈ?
ਇਸ ਤੋਂ
ਨਹੀਂ ਪਤਾ ਜੀ? ਉਧਾਰ ਮੰਗਣ ਵਾਲੇ ਦੀ। ਅਗਲਾ ਪੈਸੇ ਲੈ ਤਾਂ ਲੈਂਦਾ ਹੈ, ਜਦੋਂ ਪੈਸੇ ਉਧਾਰੇ ਮੋੜਨੇ ਹੁੰਦੇ ਨੇ, ਫਿਰ ਅਗਲਾ ਮਿੱਠੀ ਮਿੱਠੀ ਜ਼ਬਾਨ ਨਾਲ ਲਾਰੇ ਲਾਈ ਜਾਂਦਾ।
ਨਾ ਕੀ ਗੱਲ, ਤੂੰ ਆਪਣੀ ਮਾਂ ਨਾਲ ਤਾਂ ਵਧੀਆ ਬੋਲਦਾ ਤੇ ਮੇਰੇ ਨਾਲ ਜਦੋਂ ਦੇਖੋ ਲੜਦਾ ਰਹਿਣਾ।
ਮੇਰੀ ਮਾਂ ਨੇ ਮੈਨੂੰ ਵਧੀਆ ਬੋਲਣਾ ਸਿਖਾਇਆ, ਇਸ ਕਰਕੇ ਮੈਂ ਉਹਦੇ ਨਾਲ ਬੋਲਦਾ। ਤੈਂ ਮੈਨੂੰ ਲੜਨਾ ਸਿਖਾਇਆ, ਇਸ ਕਰਕੇ ਮੈਂ ਤੇਰੇ ਨਾਲ ਲੜਦਾ।
ਤੂੰ ਤਾਂ ਨਾ ਬਸ ਆਪਣੀ ਮਾਂ ਦਾ ਹੀ ਬਣ ਕੇ ਬਹਿ ਜਾ ਕਰ।
ਉਹ ਮੇਰੀ ਮਾਂ ਇਸ ਘਰ ਦੀ ਮਾਲਕਣ ਹੈ ਤੇ ਤੂੰ ਬਾਹਰੋਂ ਆਈ ਹੋਈ ਹੈ।
ਬੇ ਉਹ ਵੀ ਇਹ- ਇਸ ਘਰ ਨਹੀਂ ਜੰਮੀ ਸੀ, ਉਹ ਵੀ ਬਾਹਰੋਂ ਹੀ ਆਈ ਆ। ਮਾਰਦਾ ਗੱਲਾਂ।